ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਖੜੇਂਗੇ ਅੱਜ ਨਿਰਮਲ ਕੋਟਲੀ ਵਾਲੇ ਕੋਲੇ, ਕਰਦੇ ਆ ਗੱਲਬਾਤ ਕਿੰਨੇ ਕੁ ਟਰੈਕਟਰ ਅਵੇਲੇਬਲ ਨੇ। ਸਤਿ ਸ਼੍ਰੀ ਅਕਾਲ ਬਾਈ ਨਿਰਮਲ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਬਾਈ ਜੀ?
ਵਧੀਆ।
ਠੀਕ ਹੈ ਬਾਈ ਜੀ। ਕਿੰਨੇ ਕੁ ਟਰੈਕਟਰ ਨੇ ਬਾਈ ਜੀ ਅੱਜ ਆਪਣੇ ਕੋਲ?
ਆਪਣੇ ਕੋਲੇ 35 ਕੁ ਹੈ।
ਹਾਂ ਜੀ। 35 ਕਾ, ਠੀਕ ਹੈ ਬਾਈ ਜੀ। ਲੈ ਵੀ 35 ਕੁ ਟਰੈਕਟਰ ਹੈਗੇ ਤੇ ਹਰ ਵਕਤ ਤੁਹਾਨੂੰ ਬਾਈ ਜੀ ਟਰੈਕਟਰ 24 ਘੰਟੇ ਪੂਰੇ ਮਿਲਣਗੇ। ਤੇ ਸਾਹਮਣੇ ਉਧਰ ਨਿਗਾਹ ਮਰਵਾ ਦੇ ਬਾਈ ਜੀ, ਪੈਟਰੋਲ ਪੰਪ ਦੇ ਨਾਲ ਹੀ ਆਪਣਾ ਨੌਰਾ ਹੈ ਬਾਈ ਜੀ, ਕਹੀਏ ਸ਼ੋਰੂਮ।
ਹਾਂ, ਉੱਥੇ ਵੀ ਚੱਲਾਂਗੇ, ਚੱਲਾਂਗੇ ਉੱਥੇ ਆਪਾਂ।
ਠੀਕ ਆ ਬਾਈ ਜੀ। ਤੇ ਵੀਡੀਓ ਸਟਾਰਟ ਕਰ ਦੇਗੇ ਬਾਈ ਜੀ ਆਪਾਂ ਇਸ ਟਰੈਕਟਰ ਤੋਂ।
14 ਮਾਡਲ।
ਠੀਕ ਹੈ, ਲੈ ਵੀ 14 ਮਾਡਲ ਆ, ਰੰਗ ਪੇਂਟ ਜੀ ਸਾਰਾ ਰੀਜਨਲ ਹੈਗਾ।
ਓਰੀਜਨਲ ਆ ਸਰ।
ਤੇ ਇਹ ਹੈਗਾ ਬਾਈ ਜੀ 450 ਪਲੱਸ ਵਾਲਾ ਨਾ ਬਾਈ ਜੀ?
Power steering.
ਠੀਕ ਹੈ, ਲੈ ਵੀ ਪਾਵਰ ਸਟੀਅਰਿੰਗ ਹੈਗਾ, ਕੰਡੀਸ਼ਨ ਦਾ ਫੁੱਲ ਸੋਹਣਾ ਹੈਗਾ ਤੇ ਝੋਟਾ ਟਰੈਕਟਰ ਹੈਗਾ, ਪੰਜਾਬ ਨੰਬਰ ਆ PB 3 ਬਠਿੰਡੇ ਦਾ। ਤੇ ਡਿਮਾਂਡ ਬਾਈ ਜੀ ਇਹਦੀ?
ਇਹ ਦੇਵਾਂਗੇ 240 ਦਾ, ਮੰਗਦੇ 275।
ਠੀਕ ਹੈ, ਲੈ ਵੀ 2,40,000 ਦਾ ਦੇਵਾਂਗੇ ਬਾਈ ਕਹਿੰਦਾ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਨਾਲ ਦੇ ਨੇ ਪੰਜਾਰੇ।
ਠੀਕ, ਨਾਲ ਦੀ ਨੇ?
ਹਾਂ।
ਠੀਕ ਹੈ, ਲੈ ਵੀ ਨਾਲ ਦੇ ਟਾਇਰ ਨੇ ਬਾਈ ਜੀ ਚਾਰੇ ਤੇ ਪਏ ਨੇ ਹੈਗੇ ਬਾਈ ਜੀ 60 ਕੁ ਪੈਸੇ। ਤੇ ਅੱਗੇ ਬਾਈ Swaraj855।
22 ਮਾਡਲ, 3 ਸਪੀਡ।
ਠੀਕ ਹੈ, ਲੈ ਬਾਈ ਜੀ 22 ਮਾਡਲ ਆ, 3 ਸਪੀਡ ਆ। ਜਸਪ੍ਰੀਤ, ਆਹ ਚੀਜ਼ ਦਿਖਾ ਦੇ ਇੱਕ, ਜਿਹੜੀ ਕੰਪਨੀ ਵੱਲੋਂ ਲਿਖੀ ਆਉਂਦੀ ਨੇ ਬਾਈ ਜੀ, ਉਹ ਵੀ ਅਜੇ ਤੱਕ ਪਈ ਹੈਗੀ।
ਸਰਵਿਸ ਵੀ ਨਾ ਕਰਾਉਣ ਬੰਦੇ।
ਠੀਕ ਹੈ ਜੀ, ਲੈ ਵੀ ਸਰਵਿਸ ਵੀ ਹੋਈ ਹੈ।
ਹਾਂ ਹਾਂ ਹਾਂ, 500 ਘੰਟਾ ਚੱਲਿਆ।
ਠੀਕ ਹੈ, ਲੈ ਵੀ ਜਮਾ ਨਵਾਂ ਟਰੈਕਟਰ ਹੀ ਕਹੀਏ।
ਚਾਰੇ ਪਾਸੇ ਗੇੜਾ ਦੇ ਦੇ,
ਕੱਲ ਚਾਰੇ ਪਾਸੇ ਗੇੜਾ ਦੇ ਦੇ ਬਈ। ਕੱਲ ਫੋਨ ਆਇਆ ਸੀਗਾ, ਕਹਿੰਦਾ ਬਈ ਮੈਨੂੰ ਘੱਟੋ ਘੱਟ ਤੇ 3 ਸਪੀਡ ਟਰੈਕਟਰ ਚਾਹੀਦਾ 22 ਮਾਡਲ। ਕੰਡੀਸ਼ਨ ਚੈੱਕ ਕਰ ਲਓ ਬਈ ਟਰੈਕਟਰ ਦੀ, ਤੇ 22 ਮਾਡਲ ਹੈਗਾ ਤੇ ਘੰਟੇ ਚੱਲਿਆ 500।
ਸਰਵਿਸ ਵੀ ਨਾ ਕਰਾਓ ਯਾਰ।
ਠੀਕ ਆ ਬਾਈ ਜੀ। ਤੇ ਪੰਜਾਬ ਨੰਬਰ ਹੈ ਜੀ?
ਹਾਂ ਹਾਂ, ਮਾਨਸਾ ਦਾ।
ਠੀਕ ਹੈ, ਲੈ ਵੀ PB 31 Mansa ਦਾ ਨੰਬਰ ਹੈਗਾ। ਦੇਗੇ ਚੁੱਲ੍ਹੇ ਵਾਲਾ ਟੌਪ ਮਾਡਲ, ਕਨੋਪੀ ਛਾਤਰੀ ਲੱਗੀ ਹੋਈ ਹੈਗੀ ਤੇ ਕੰਡੀਸ਼ਨ ਦਾ ਫੁੱਲ ਓਕੇ ਹੈਗਾ। ਸਾਈਡ ਗੇਅਰ ਚ ਹੈਗਾ, 5 ਸਟਾਰ ਚ ਆ ਬਾਈ ਜੀ, RMI ਵਾਲਾ, 16 ਦੇ ਟਾਇਰਾਂ ਚ, ਨਾਲ ਦੀ ਟਾਇਰ ਆ ਬਾਈ ਜੀ। ਕੰਡੀਸ਼ਨ ਫੁੱਲ ਸਾਫ ਆ ਗਈ ਬਾਈ ਜੀ, ਆਲ ਓਰੀਜਨਲ ਹੈਗਾ। ਤੇ ਬਾਕੀ ਬਾਈ ਜੀ ਇਹਦੀ ਡਿਮਾਂਡ ਹੈਗੀ 7,75,000 ਰੁਪਿਆ। ਤੇ ਮੌਕੇ ਤੇ ਬਾਈ
ਇਹ ਦੇ ਦਾਂਗੇ 735 ਦਾ।
ਠੀਕ ਹੈ, ਲੈ ਵੀ 7,35,000 ਦਾ। ਤੇ ਅੱਗੇ ਹੈਗਾ ਬਾਈ ਜੀ Swaraj 735, ਕੰਡੀਸ਼ਨ ਦਾ ਠੀਕ ਹੈ ਜੀ।
98 ਮਾਡਲ, ਬਾਹਰ ਪੰਪ ਹੈ, ਟਾਇਰ ਅੱਧੇ ਆ ਤੇ ਰਾਜਸਥਾਨ ਨੰਬਰ ਆ, ਚਾਰ ਗੇਅਰਾਂ ਵਾਲਾ ਇਹ, ਚਾਰ ਗੇਅਰਾਂ ਵਾਲਾ।
ਠੀਕ ਹੈ ਜੀ। ਠੀਕ ਹੈ, ਇਹ ਚਾਰ ਗੇਅਰ ਵਾਲਾ ਹੈਗਾ, ਛੋਟੇ ਗੇਅਰ ਵਾਲਾ ਕਹੀਏ। ਠੀਕ ਹੈ, ਠੀਕ 1,55,000 ਰੁਪਇਆ ਡਿਮਾਂਡ ਬਈ, 1,20,000, ਜੈਸ ਜਾਂ ਨੋ।
1,20,000 ਦਾ। ਨੋ।
ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ।
735 ਚਿੱਪ ਵਾਲੀ ਕਾਪੀ, ਪੰਜਾਬ ਨੰਬਰ ਹੈ, 5 ਮਾਡਲ ਆ।
ਠੀਕ ਹੈ ਜੀ।
ਟਰੈਕਟਰ ਦੀ ਇੰਜਨ ਗੇਅਰ ਦੀ ਗਾਰੰਟੀ ਆ, ਬੰਦੇ ਵਾਹ ਕੇ ਲੈ ਜਾਣ, ਬਾਹਰ ਪੰਪ ਆ।
ਠੀਕ ਹੈ ਜੀ।
ਟਰੈਕਟਰ ਦੇ ਦਾਂਗੇ ਆਪਾਂ 1,75,000 ਦਾ, ਹਾਂ ਜਾਂ ਨਾ।
ਠੀਕ ਹੈ ਜੀ। ਤੇ ਟਾਇਰ ਬਾਈ ਜੀ ਕਹਿੰਦੇ ਨਵੀਂ ਨੇ ਹਨਾ।
ਨਵੇਂ ਨੇ ਪੋਲੋ ਦੇ।
ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਫਾਰਮ ਟਰੈਕ 60 ਦਾ।
ਫਾਰਮ 60, 6 ਮਾਡਲ ਆ, ਕੋਰ ਵਾਲੇ ਮਾਨ ਕਟਾ ਕੇ ਗਿਆ ਸੀ ਇਹਨੂੰ।
ਲੈ ਵੀ ਕੋਰ ਵਾਲੇ ਮਾਨ ਦਾ ਟਰੈਕਟਰ ਹੈਗਾ ਬਾਈ ਜੀ ਇਹ।
ਹਾਂ ਹਾਂ, ਨਵਾਂ ਲੈ ਗਿਆ ਸੀ ਉਹ।
ਠੀਕ ਠੀਕ ਹੈ ਬਾਈ ਜੀ।
ਤੇ ਟਰੈਕਟਰ ਦੇ ਦਾਂਗੇ ਆਪਾਂ 2.25 ਲੱਖ ਦਾ।
ਫਰੰਟ ਟਾਇਰ ਨਵੇਂ ਤੇ ਬੈਕ ਟਾਇਰ।
ਟਾਇਰ ਨਵੇਂ ਆ।
ਬੈਕ ਜੀ?
ਬੈਕ ਵੀ 80 ਫੀਟਰ ਆ।
ਠੀਕ ਹੈ, ਸੇਮ ਮਾਡਲ ਆ, 2,45,000 ਤੇ ਮੌਕੇ ਤੇ ਬਾਈ ਜੀ?
2.25 ਦਾ।
2.25 ਦਾ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ।
15 ਮਾਡਲ।
15 ਮਾਡਲ।
RX tractor ਹੈ, 15 ਮਾਡਲ ਹੈ, ਪੰਜਾਬ ਨੰਬਰ ਹੈ, ਟਾਇਰ MRF ਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
Trecter ਦੀ ਇੰਨੀ ਗਾਰੰਟੀ ਹੈ, ਟਰੈਕਟਰ ਨੂੰ ਵਾਹ ਕੇ ਲੈ ਜਾਣ ਬੰਦੇ। ਜੇ ਚੰਗਾ ਲੱਗਾ ਪੈਸੇ ਦੇ ਜਾਣ, 19 21 ਲੱਗੀ ਬਸਾਕ ਆਪਾਂ ਬੈਠੇ, ਆਉਣ ਜਾਣ ਦਾ ਖਰਚਾ ਮੈਂ ਦੇਊਂਗਾ।
ਠੀਕ ਹੈ ਜੀ। ਤੇ ਬਾਈ ਠੀਕ ਹੈ ਬਾਈ ਜੀ।
ਕਿਉਂ ਐਵੇਂ ਗੱਪ ਸ਼ੱਪ ਮਾਰ ਕੇ ਜਾਂ ਰੰਗ ਪੰਗੇ ਜਿਹੇ ਕਰਾ ਕੇ ਆਪਾਂ ਨਾ ਅੱਜ ਤੱਕ ਦੇਣਾ ਨਾ ਦੇਣਾ, ਜਿੰਨਾ ਹੈਗਾ ਜੈਨੂਅਨ ਆਣਾ ਏਜੰਸੀ ਲੈ ਜਾਣ।
ਠੀਕ ਹੈ ਜੀ।
ਠੀਕ ਹੈ ਨਾ?
ਜਿੰਨਾ ਓਰੀਜਨਲ ਹੀ ਹੈਗਾ, ਜਿੰਨਾ ਹੈਗਾ ਓਰੀਜਨਲ ਹੀ ਚੱਲਿਆ ਹੋਇਆ ਹੈਗਾ, ਓਰੀਜਨਲ ਹੀ ਸਰਵਿਸ ਹੋਈ ਹੋਈ।
ਹਾਂ, ਓਰੀਜਨਲ ਓਰੀਜਨਲ ਚੱਲਿਆ ਆ। 36 10 ਹੈ, 91 ਮਾਡਲ।
ਠੀਕ ਹੈ। ਇਹ ਟਰੈਕਟਰ ਬਾਈ ਤੁਸੀਂ ਸਾਰੀ ਮੰਡੀ 'ਚ ਗੇੜਾ ਮਾਰਿਆ ਹੋ, ਇੱਕੋ ਇੱਕ ਟਰੈਕਟਰ ਹੋਊਗਾ।
ਇਹ ਵਿੱਚ ਹਾਂ, ਇਹ ਇੱਕ 20 ਦਾ ਦੇ ਦਾਂਗੇ ਆਪਾਂ, ਇੱਕ 20 ਦੀ ਕੱਟਿਆ।
ਠੀਕ ਹੈ, ਲੈ ਵੀ 1,20,000 ਰੁਪਏ ਦਾ 91 ਮਾਡਲ ਆ ਬਾਈ ਜੀ। ਟਰੈਕਟਰ ਦੀ ਕੰਡੀਸ਼ਨ ਆਲ ਓਰੀਜਨਲ ਹੈ ਬਾਈ।
ਹਾਂ, 20 ਦੇ ਕੱਟਿਆ, 20 ਦੇ ਦੇ ਦਾਂਗੇ।
ਠੀਕ ਆ ਬਾਈ। ਤੇ ਅੱਗੇ ਹੈਗਾ ਬਾਈ ਜੀ।
ਇਹ ਆਸ਼ਾ ਕੱਟਿਆ 98 ਮਾਡਲ ਆ, ਪਹਿਲੇ ਟਾਇਰ ਤਾਂ ਨਵੇਂ ਨੇ, ਮੂਹਰਲੇ ਦਿਖਣੇ।
ਠੀਕ
ਇਹ ਇੱਕ 20 ਦੇ, ਇੱਕ 15 ਦੀ ਇਹ ਕੱਟਿਆ, ਇੱਕ 15 ਦੀ ਇਹ ਦੇ ਦਾਂਗੇ।
ਠੀਕ ਹੈ। ਠੀਕ ਹੈ, ਲੈ ਵੀ 1,15,000 ਦਾ, ਲੱਖ ਲੱਖ ਰੁਪਏ ਵਾਲੀ ਟਰੈਕਟਰ ਸੋਚ ਕੇ ਚੱਲੋ। ਤੇ ਅਗਲਾ ਬਾਈ ਜੀ।
ਅਗਲਾ 855 9 ਮਾਡਲ ਹੈ।
ਠੀਕ ਹੈ, ਲੈ ਵੀ ਸਾਹਮਣੇ ਨਿਗਾਹ ਮਰਵਾ ਦੇ, 855 9 ਮਾਡਲ, ਕੰਡੀਸ਼ਨ ਦਾ ਫੁੱਲ ਸੋਹਣਾ ਟਰੈਕਟਰ ਹੈਗਾ, 2 ਸਟਾਰ ਹੈਗਾ, ਸਾਦੀ ਟਰੈਕਟਰ।
ਪੂਰਾ ਚੰਗਾ ਟਰੈਕਟਰ ਹੈ, ਵਾਹ ਕੇ ਲੈ ਜਾਣ, ਕਿਰਲੋਸਕਰ ਇੰਜਨ ਹੈ, 9 ਮਾਡਲ ਹੈ, 3,65,000 ਮੰਗਦੇ ਆ ਆਪਾਂ, 3,45,000 ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ, ਇਹ ਕਿਰਲੋਸਕਰ ਦੇ ਇੰਜਨ ਨਾਲ ਤਾਂ ਵੈਸੇ ਵੀ ਨਹੀਂ ਖੜਦਾ ਨਾ ਕਹਿ ਲਈਏ।
ਨਾ ਨਾ ਨਾ, ਬਹੁਤ ਚੰਗਾ ਟਰੈਕਟਰ, ਗੇੜ ਦੇ ਰੇਟ ਤੋਂ ਦੀ।
ਠੀਕ ਹੈ, ਲੈ ਵੀ ਗੇੜਾ ਦੇ ਦੇ ਉੱਤੋਂ ਦੇ। 2009 ਮਾਡਲ ਆ, ਕੰਡੀਸ਼ਨ ਹੈਗੀ ਹੈ ਬਾਈ ਜੀ 15 16 ਮਾਡਲ ਵਾਲੀ।
ਹਾਂ ਹਾਂ
ਕੰਡੀਸ਼ਨ ਦਾ ਵੀ ਫੁੱਲ ਸਾਫ ਆ, ਟਾਇਰ ਵੀ ਚੌਕੜੇ ਨਵੇਂ ਵਾਂਗੂ ਪਏ ਨੇ ਨਾ ਬਾਈ।
ਹਾਂ, ਪੇਟੀ ਪੂਟੇ ਦਿਖਾ ਦੇ, ਚੰਗਾ ਟਰੈਕਟਰ ਆ।
ਠੀਕ ਆ ਬਾਈ ਜੀ।
ਇੱਕ ਆ ਸੀ 55 ਵਾਲਾ ਮਰੂਤੀ ਸਕਾਊਟ।
ਲੈ ਬਾਈ ਜੀ, ਇਹ ਹੈਗਾ ਪੁਰਾਣਾ ਖੁੰਡਾ ਨਾ ਬਾਈ।
ਜਮਾ ਬਾਈ, ਇੰਜਨ ਗੇਅਰ ਦੀ ਗਾਰੰਟੀ ਹੈ।
ਠੀਕ
1,05,000 ਦੀ ਕੱਟਿਆ ਆਪਾਂ, 1,05,000 ਦੀ ਦੇ ਦੇ, ਕਿਸੇ ਭਾਈ ਨੇ ਲੈਣਾ ਹੋਵੇ।
ਠੀਕ ਹੈ ਜੀ। ਲੈ ਵੀ 1,05,000 ਦੇ ਕੱਟੇ, 1,05,000 ਜਿਹੜੇ ਰੇਟ 'ਚ ਆਇਆ ਬਾਈ ਜੀ ਉਹੀ ਰੇਟ 'ਚ ਚੱਕੋ ਅੱਜ।
5000 ਦੀ ਦੇ ਦਾਂਗੇ, ਉਹ ਚ ਦੇ ਦਾਂਗੇ ਆਪਾਂ। ਟਾਇਰ ਮੂਹਰਲੇ ਨਵੇਂ ਆ, ਪਿਛਲੇ 45 ਕੁ ਪੈਸੇ ਆ।
ਠੀਕ ਹੈ ਜੀ। ਠੀਕ ਹੈ ਜੀ।
ਇੰਜਨ ਵੱਡਾ 355, ਇਹ ਪੰਜਾਬ ਨੰਬਰ ਹੈ। ਤੇ ਟਰੈਕਟਰ ਕੰਮ ਕੁੰਮ ਨੂੰ ਬਹੁਤ ਨਜ਼ਾਰਾ ਆਉਂਦਾ, ਸ਼ੀਚਰੀ ਆ।
ਠੀਕ ਹੈ ਜੀ।
ਹਾਂ
ਸੇਚਰੀ ਹੈਗਾ। ਲੈ ਵੀ ਚੈੱਕ ਕਰਵਾ ਦੇ, ਪੂਰਾ ਝੋਟਾ ਹੀ ਹੈ ਬਾਈ।
ਹਾਂ, ਸ਼ੀਚਰੀ ਆ, ਟਾਪ ਟੂਪ ਲਿੰਕ ਸਾਰਾ ਨਾਲ ਹੀ ਆ।
ਠੀਕ ਆ ਬਾਈ ਜੀ।
ਵਧੀਆ ਟਰੈਕਟਰ ਹੈ, ਘੈਂਟ ਡਿਜ਼ਾਈਨ ਵੀ, ਸੁੱਕਾ ਜਿਹਾ ਟਰੈਕਟਰ, ਲੀਕ ਸ਼ੀਕ ਨਹੀਂ ਹੈਗਾ।
ਠੀਕ ਆ ਬਾਈ, ਫੁੱਲ ਸੋਹਣਾ ਟਰੈਕਟਰ ਹੈਗਾ, ਛੋਟੇ ਜ਼ਿਮੀਂਦਾਰ ਦਾ ਇਹ ਹੈਗਾ ਤੋਹਫਾ ਟਰੈਕਟਰ।
ਹਾਂ,
ਆਪਾਂ ਬਾਈ ਦੇ ਸ਼ੋਰੂਮ ਤੇ, ਸ਼ੋਰੂਮ ਦੀ ਲੋਕੇਸ਼ਨ ਦੇਖ ਲਓ ਬਾਈ ਜੀ। ਇਧਰ ਸਾਹਮਣੇ ਪੈਟਰੋਲ ਪੰਪ ਹੈਗਾ ਭਾਰਤੀ ਤੇ ਇੱਥੇ ਬਾਈ ਦਾ ਸ਼ੋਰੂਮ ਆ ਮਾਨ ਟਰੈਕਟਰ ਸੇਲ ਪਰਚੇਜ। ਤੇ ਇਹ ਮਾਡਲ ਹੈਗਾ ਸੋਨਾਲੀਕਾ 60 ਦਾ 7 ਮਾਡਲ ਆ।
ਸੱਤ ਮਾਡਲ,
ਇੰਜਨ ਗੇਅਰ ਦਾ ਬਾਈ?
ਇੰਜਨ ਗੇਅਰ ਦੀ ਗਾਰੰਟੀ ਆ, 2.20 ਦਾ ਦੇ ਦਾਂਗੇ।
ਠੀਕ ਹੈ ਜੀ। ਫਰੰਟ ਟਾਇਰ ਵੱਡੇ ਆ ਨਾ ਬਾਈ ਜੀ ਇਹਦੇ?
ਹਾਂ,
ਠੀਕ ਹੈ ਵੀ ਵੱਡੇ ਟਾਇਰਾਂ ਚ ਹੈਗਾ, 220 ਦਾ।
ਆ ਏਸੀ 12 ਮਾਡਲ,
ਠੀਕ ਹੈ ਜੀ। ਅੱਗੇ ਹੈਗਾ ਬਾਈ ਜੀ ਏਸ 12 ਮਾਡਲ।
12 ਮਾਡਲ
ਇੱਥੇ ਤਾਂ ਬਾਈ ਜੀ ਦੇਖ ਸਕਦੇ ਹੋ ਕਿ ਸਾਰੇ ਨੀਲੇ ਮੋਰ ਹੀ ਨਿਕਲਦੀ ਆ ਨਾ।
ਗਾਹਾਂ ਦਿਖਾ ਦੇ। ਹਾਂ, ਇਹ ਪੰਜਾਬ ਨੰਬਰ ਹੈ, ਡਿਸਟ੍ਰੀਬਿਊਟਰ ਲੱਗਿਆ, ਪਾਵਰ ਸਟੀਅਰਿੰਗ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਦੇ ਦਾਂਗੇ 2.35 ਦਾ ਆਪਾਂ।
ਠੀਕ ਹੈ, 2 ਲੱਖ ਤੇ 35।
ਹਾਂ, ਡੈਕ ਸ਼ੈਕ ਲੱਗਿਆ, ਕੁਛ ਨਹੀਂ ਲਾਉਣਾ।
ਠੀਕ ਹੈ ਬਾਈ ਜੀ।
ਆਹ ਸੋਨਾਲੀਕਾ 60 ਹੈ, ਇਹ 9 ਮਾਡਲ ਹੈ, ਪਾਵਰ ਸਟੀਅਰਿੰਗ ਹੈ, ਪੰਜਾਬ ਦਾ ਨੰਬਰ ਹੈ ਇਹਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਦੇ ਦਾਂਗੇ ਆਪਾਂ 320 ਦਾ।
ਠੀਕ ਹੈ ਜੀ। ਤੇ ਅਗਲਾ ਬਾਈ ਜੀ।
ਇਹ 40 ਵਾਲਾ ਸੋਨਾਲੀਕਾ ਚਿੱਟੀ ਸੋਹ ਦਾ, ਆਲ ਰੀਜਨਲ ਹੈ, ਐਂਡ ਵੀ ਨਾਲ ਦੇ ਨੇ, ਮਗਰਾੜ ਮੂੜ ਨਾਲ ਦੇ ਟਰੈਕਟਰ ਦੇ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਤੇ ਹਰਿਆਣੇ ਦਾ ਨੰਬਰ ਹੈ ਇਹ।
ਜਦੋਂ ਇਹ ਇੱਥੋਂ ਸਟਾਰਟ ਹੋਏ ਸੀ ਨਾ, ਕਹਿ ਲਈਏ ਆਪਾਂ ਸੋਨਾਲੀਕਾ।
ਹਾਂ, 1.35 ਦੇ ਦਾਂਗੇ।
ਠੀਕ ਹੈ ਜੀ, ਲੈ ਵੀ 1,35,000 ਦਾ 98 ਮਾਡਲ।
ਆ 550 ਏਸੀ ਹੈ, ਕਿਰਲੋਸਕਰ ਦੇ ਇੰਜਨ ਵਾਲਾ, ਤਿੰਨ ਸਿਲੰਡਰ ਹੈ।
ਠੀਕ ਹੈ ਜੀ।
ਹਰਿਆਣਾ ਨੰਬਰ ਹੈ, 16 ਮਾਡਲ ਹੈ, ਐਨਓਸੀ ਮਿਲ ਜੂ।
ਠੀਕ ਹੈ ਜੀ।
ਚਾਰੇ ਪਾਸੇ ਗੇੜਾ ਦੇ ਦੇ, ਡਿਸਟ੍ਰੀਬਿਊਟਰ ਲੱਗਿਆ।
ਠੀਕ ਹੈ ਜੀ, ਤੇ ਟਾਇਰ ਬਾਈ ਜੀ?
275 ਦੇ ਦਾਂਗੇ, ਟਾਇਰ 80 ਪੈਸੇ ਚਾਰੇ।
ਠੀਕ ਹੈ ਬਾਈ ਜੀ, 14 ਦੇ ਟਾਇਰਾਂ ਚ ਆਣਾ ਬਾਈ ਜੀ।
ਹਾਂ।
ਠੀਕ ਹੈ, ਸੈਂਟਰ ਗੇਅਰ ਆ ਗਿਆ ਬਾਈ ਜੀ। ਤੇ ਮਾਡਲ ਹੈਗਾ 17, 2 ਲੱਖ
75,000 ਦਾ।
75,000 ਦਾ।
ਇਹ ਸਟੈਂਡਰਡ ਹੈ, ਤਿੰਨ ਮਾਡਲ।
ਠੀਕ ਹੈ ਜੀ।
ਇਹ ਪਾਵਰ ਸਟੀਅਰਿੰਗ ਹੈ।
ਠੀਕ ਹੈ ਜੀ।
Trecter ਪੂਰਾ ਘੈਂਟ, ਚਾਰੇ ਪਾਸੇ ਗੇੜਾ ਦੇ ਦੇ, ਇੰਜਨ ਗੇਅਰ ਦੀ ਗਾਰੰਟੀ ਆ।
ਠੀਕ ਹੈ ਬਾਈ ਜੀ।
ਜਿੰਨਾ ਚਿਰ ਕਦਾ ਆਪਣੇ ਸਟੈਂਡਰਡ ਨਾਲ ਆਪਣਾ ਵੀ ਪ੍ਰੇਮ ਆ, ਜਿੰਨਾ ਚਿਰ ਹਾਂ, ਜਿੰਨਾ ਚਿਰ ਆਪਣੇ ਕੋਲੇ ਕਦਾ ਸਟੈਂਡਰਡ ਨਾ ਹੋਵੇ, ਓਨਾ ਚਿਰ ਆਪਾਂ ਨੂੰ ਨੀਂਦ ਹੀ ਨਹੀਂ ਆਉਂਦੀ ਵੀ ਹੈ ਹੀ ਨਹੀਂ।
ਇੱਕ ਅੱਧਾ ਹੁੰਦੀ ਹੈਗਾ।
ਕਿਉਂ Trecter ਝੋਟੇ ਨੇ।
ਠੀਕ ਹੈ ਜੀ।
ਸ਼ਰਤੀਆ Trecter ਨੇ ਇਹ, ਉਹਦਾ 7-8 ਮਾਡਲ ਜੇ ਮਿਲ ਜਾਂਦੇ ਨੇ।
ਹਾਂ ਜੀ।
ਕਾਲੇ ਢਿੱਡ ਵਾਲੇ, ਉਹਨਾਂ ਨੂੰ ਇਹਨਾਂ ਦਾ ਫਰਕ ਹੈ ਥੋੜਾ ਜਿਹਾ, ਇਹ ਬ੍ਰਾਂਡ ਹੈ।
ਕਹਿੰਦੇ ਨੇ ਨਾ ਇੱਕ ਨਾ, ਜਿੱਥੇ 855 ਜ਼ੋਰ ਮਾਰਦਾ, ਉੱਥੇ ਇਹ ਵੀ ਜ਼ੋਰ ਮਾਰਦਾਗਾ।
ਚਾਰੇ ਪਾਸੋਂ ਗੇੜਾ ਦੇ ਕੇ ਦਿਖਾ ਦੇ Trecter ਦੇ।
ਜੇ ਨਿਰਮਲ ਬਾਈ ਮੰਨ ਕੇ ਚੱਲ, ਇਹ ਮਾਡਲ ਹੈਗਾ 2003, ਜੇ 855 ਲੈਣ ਜਾਵਾਂਗੇ ਇਹਦੇ ਰੇਟ 'ਚ?
ਨਹੀਂ ਮਿਲਦਾ।
ਇਹਦੇ ਨਾਲੋਂ ਮਹਿੰਗੇ ਮਿਲੂ ਨਾ ਉਹ ਤਾਂ।
ਮਹਿੰਗਾ ਮਿਲੂ, 800 ਨੂੰ ਲਈ ਕੋਈ ਨਹੀਂ ਬੈਠਾ।
ਠੀਕ ਆ, ਉਹ 55 ਚ ਆ ਜਾਂਦਾ, ਇਹ 60 ਚ ਆ ਜਾਂਦਾ।
15 ਹਲ ਹੋਣ, 20 ਤਵੀਆਂ ਹੋਣ, 10 ਫੁੱਟਾ ਰੋਟਾਵੇਟਰ ਮੇਰੇ ਸਾਹਮਣੇ ਪਾ ਦੀਂ, ਆਪਾਂ ਬੈਠੇ ਆ।
ਠੀਕ ਆ ਬਾਈ, ਪਾਵਰ ਸਟੀਅਰਿੰਗ ਹੈ, ਤਿੰਨ ਮਾਡਲ, 3,65,000 ਮੌਕੇ ਤੇ ਬਾਈ।
ਹਾਂ, ਹੈ ਮੌਕੇ ਤੇ 3.35 ਦਾ।
ਠੀਕ ਆ ਬਾਈ ਜੀ।
ਇਹ 585 ਹੈ, 98 ਮਾਡਲ ਆ, ਚਾਰੇ ਟਾਇਰ ਨਵੇਂ ਨੇ।
ਠੀਕ ਆ ਜੀ।
ਇੰਜਨ ਗੇਅਰ ਦੀ ਗਾਰੰਟੀ ਆ, ਪੰਜਾਬ ਨੰਬਰ ਆ, ਲਾਉਂਦੇ ਕਰਦੇ ਕੁਛ ਨਹੀਂ।
ਠੀਕ ਆ ਜੀ।
ਇਹ Trecter ਦੇ ਦਾਂਗੇ ਆਪਾਂ 2,20,000 ਦਾ।
ਠੀਕ ਆ, ਲੈ ਵੀ 2,20,000 ਦਾ।
ਹਾਂ, 735 99 ਮਾਡਲ ਹੈ, ਬਾਹਰ ਪੰਪ ਹੈ, ਵੱਡੇ ਗੇਅਰ ਚ ਆ, ਚਾਰੇ ਟਾਇਰ 70 75 ਪੈਸੇ ਆ।
ਠੀਕ ਹੈ ਜੀ।
ਇਹ ਦੇ ਦਾਂਗੇ Trecter ਆਪਾਂ, ਰੱਬ ਤੇਰਾ ਭਲਾ ਕਰੇ, 1,65,000 ਦਾ।
ਠੀਕ ਆ ਬਾਈ ਜੀ, ਤੇ ਅੱਗੇ ਹੈਗਾ ਬਾਈ ਜੀ ਪ੍ਰੀਤ।
6049 ਪ੍ਰੀਤ ਆ, 13 ਮਾਡਲ, ਪੰਜਾਬ ਨੰਬਰ ਆ, ਚਾਰੇ ਟਾਇਰ ਅੱਧੇ ਨਾਲ ਦੇ ਆ।
ਠੀਕ ਹੈ ਜੀ।
ਇਹ ਦੇ ਦਾਂਗੇ ਆਪਾਂ, ਰੱਬ ਤੇਰਾ ਭਲਾ ਕਰੇ, 2.45 ਦਾ।
2 ਸਪੀਡ ਚ ਆ ਬਾਈ ਜੀ?
ਹਾਂ, 2 ਸਪੀਡ, ਚਾਰੇ ਪਾਸੇ ਗੇੜਾ ਦੇ ਦੇ।
ਠੀਕ ਆ ਬਾਈ ਜੀ, ਕੰਡੀਸ਼ਨ ਫੁੱਲ ਸਾਫ ਆ। ਤੇ ਅੱਗੇ ਹੈਗਾ ਬਾਈ ਜੀ ਅਰਜਨ, PB 31 Mansa ਦਾ ਨੰਬਰ।
ਹਾਂ, ਚਾਰੇ ਟਾਇਰ ਨਵੇਂ ਨੇ, 555 ਸੈਂਟਰ ਗੇਅਰ ਹੈ, ਡਿਸਟ੍ਰੀਬਿਊਟਰ ਲੱਗਿਆ, ਮਾਨਸਾ ਨੰਬਰ ਹੈ।
ਠੀਕ ਹੈ ਜੀ।
21 ਮਾਡਲ ਹੈ, ਇਹ ਦੇ ਦਾਂਗੇ ਆਪਾਂ 5,75,000 ਦਾ ਤੇ 5.75 ਹੀ ਲੋਨ ਕਰਾ ਦਾਂਗੇ ਤੇ।
ਠੀਕ ਆ ਬਾਈ ਜੀ, ਮੰਨ ਕੇ ਚਲੋ ਫਾਈਲ ਖਰਚਾ ਲਿਆਓ, Trecter ਲੈ ਜਾਓ।
ਹਾਂ, ਉਦੋਂ 60 ਸਟੈਂਡਰਡ ਵਾਲਾ ਫੇਰ ਆ ਗਿਆ ਝੋਟਾ Trecter, ਟਾਇਰਾਂ ਤੇ MRF ਵੀ ਮਿਟਿਆ ਹੋਇਆ ਨਹੀਂ।
ਠੀਕ ਆ ਜੀ।
ਤੇ ਸਾਰਾ ਕੁਝ ਨਾਲ ਦੇ ਆ।
ਬੈਕ ਵੀ ਨਵੇਂ ਨੇਗੇ।
ਦੂਜੀ ਇੱਕ ਗੱਲ ਹੋਰ ਹੈ ਸੱਚ, ਮੈਂ ਕਹਿਣੀ ਭੁੱਲ ਗਿਆ ਸੀ, ਮੇਰੇ ਉਹ ਸ਼ੌਂਕ ਕੇ ਲੈ ਕੇ ਰੱਖੇ ਹੋਏ ਨੇ, ਮੇਰੇ ਕੋਲ ਨਾ ਵੇਟ ਪਏ ਨੇ ਸੋਨਾਲੀਕਾ ਦੇ।
ਹਾਂ ਜੀ।
ਦੋ ਸੈੱਟ ਉਹ ਰੱਖੇ ਪਏ ਨੇ ਕੰਧ ਨਾਲ ਲਾ ਕੇ ਰੰਗ ਮਾਰ ਕੇ। ਜਿਹੜਾ ਵੀ ਬਾਈ 60 ਵਾਲਾ ਸਟੈਂਡਰਡ ਲਊਗਾ ਆਪਾਂ ਤੋਂ, ਆਪਾਂ ਸ਼ੌਂਕ ਦੇ ਤੌਰ ਤੇ ਚੱਕਿਆਂ ਨੂੰ ਵੇਟ ਉਹਦੇ ਵੀ ਲਾ ਕੇ ਦੇਣੇ ਨੇ ਤੇ ਚੱਕਿਆਂ ਦੇ ਵੇਟ ਇਹਨੂੰ ਵੀ ਲਾ ਕੇ ਦੇਣੇ ਨੇ।
ਹਾਂ ਜੀ। ਠੀਕ ਆ, ਫ੍ਰੀ ਦੇ ਆ?
ਉਹ ਫ੍ਰੀ ਆਪ ਤਰਫੋਂ ਲਾ ਕੇ ਦੇਣੇ, ਆਪਾਂ ਲੈ ਰੱਖਿਆ।
ਗਿਫਟ ਹੈਗਾ।
ਹਾਂ, ਇਹਨਾਂ ਦਾ ਹੱਕ ਆਪਾਂ ਇਹਨਾਂ ਤੇ ਹੀ ਲਾਉਣਾ। ਕਿਉਂ? Trecter ਵੇਚ ਕੇ ਆਪਾਂ ਦਰਿਆਫਤ ਚ ਨਹੀਂ ਕਰਨੀ ਵੀ ਉਹ ਚੀਜ਼ ਆਪਣੇ ਕੋਲੇ ਬਚ ਗਈ, ਆਪਾਂ ਨਾ ਦਿਓ, ਊਂ ਵੇਚ ਦਾਂਗੇ। ਉਹ ਦਿਲ ਤੇ ਦਿਮਾਗ ਚੋਂ ਬੇਈਮਾਨਾਂ ਦਾ ਹੱਕ ਆ ਕੱਢਣ ਦਾ, ਉਹ ਰੱਖਦੇ ਨਹੀਂ, ਉਹ ਆਪਾਂ ਲਾ ਕੇ ਦੇਵਾਂਗੇ ਸ਼ੌਂਕ ਨਾਲ।
ਲੈ ਬਾਈ ਜੀ, ਚਾਹੇ ਗਿਫਟ ਸਮਝ ਲਓ, ਠੀਕ ਆ।
ਹਾਂ, ਜੇ ਕਿਸੇ ਵੀਰ ਨੇ ਅਰਜਨ ਤੇ ਲੋਨ ਕਰਾਉਣਾ, ਲੋਨ ਵੀ ਕਰਾ ਦੂੰਗਾ।
ਤੇ ਠੀਕ ਆ।
ਉਹ ਜ਼ਿਆਦਾਤਰ ਲੋਕਾਂ ਨੂੰ ਮੈਂ ਇਹ ਕਹਿਣਾ ਵੀ ਲੋਨ ਤੇ ਸੰਕੋਚ ਕਰੋ।
ਠੀਕ ਹੈ ਜੀ।
ਠੀਕ ਹੈ ਨਾ? ਕੋਈ ਛੋਟੇ ਰੁਪਏ ਟਰੈਕਟਰ ਥੋੜੇ ਰੁਪਏ ਦਾ ਹੋਵੇ, ਲੋਨ ਉੱਤੇ ਕਰਾ ਲਿਆ ਕਰੋ, ਕਿਸ਼ਤ ਭਰਨੀ ਸੌਖੀ ਹੈ। ਜਿਹੜੇ ਵੱਡੇ ਵੱਡੇ ਟਰੈਕਟਰ ਲੈਣੇ 8-8 ਲੱਖ ਦੇ, 9-9 ਲੱਖ ਦੇ, ਮੌਕੇ ਤੇ ਸੋਤੇ ਜੇ ਕਿਸ਼ਤਾਂ ਨਹੀਂ ਭਰੀ ਦੀਆਂ, ਕਿਸ਼ਤਾਂ ਭਰ ਦੋਗੇ ਤਾਂ ਕਰਾ ਲਓ, ਜੇ ਨਹੀਂ ਭਰੀ ਦੀਆਂ ਫੇਰ ਨਾ ਕਰਾਓ। ਨਹੀਂ ਆਉਣ ਵਾਲੇ ਸਮੇਂ ਤੁਹਾਡੀਆਂ ਸਿਬਲਾਂ ਖਰਾਬ ਹੋ ਜਾਣਗੀਆਂ, ਜਵਾਕਾਂ ਦੇ ਭਵਿੱਖ ਵੇਲੇ ਤੰਗੀ ਕਰਨਗੀਆਂ ਤੁਹਾਨੂੰ।
ਠੀਕ ਆ। ਇਹ ਮਾਡਲ ਬਾਈ ਜੀ?
ਇਹ ਤਿੰਨ ਮਾਡਲ ਹੈ, ਇਹ ਵੀ 235 ਦੀ ਦੇ ਦਾਂਗੇ ਆਪਾਂ, ਕਨੋਪੀ ਛਤਰੀ ਲੱਗੇ ਨਾਲ ਦੀ, ਸਾਰਾ ਕੁਝ।
ਠੀਕ ਆ ਬਾਈ ਜੀ। ਤੇ ਅੱਗੇ ਬਾਈ ਜੀ ਸੋਨਾਲੀਕਾ?
ਇਹ ਸਟੈਂਡਰਡ ਹੈ।
ਸਟੈਂਡਰਡ।
ਆ ਸੋਨਾਲੀਕਾ ਵਰਲਡ ਟਰੈਕ ਹੈ, 60 21 ਮਾਡਲ।
ਠੀਕ ਆ ਜੀ।
ਚਾਰੇ ਟਾਇਰ ਨਾਲ ਦੇ ਨੇ। ਚੰਗਾ ਟਰੈਕਟਰ, ਸਮਾਨਾ ਕੁਛ ਨਹੀਂ ਲਾਉਣਾ, ਸਾਰਾ ਨਾਲ ਥੋੜਾ ਹਨੇਰੇ 'ਚ ਖੜਾ ਇੱਥੇ, ਚਾਨਣ ਘੱਟ ਆ।
ਠੀਕ ਹੈ ਜੀ।
ਬੱਲਮ ਬੁੱਲਮ ਮੈਂ ਲਾਉਣ ਵਾਲਾ ਇੱਥੇ। ਇਹ Trecter ਦੇ ਦਾਂਗੇ ਆਪਾਂ 5 ਲੱਖ ਤੇ 65,000 ਦਾ।
ਠੀਕ ਹੈ ਜੀ।
ਠੀਕ ਹੈ, 60 HP ਚ ਹੈ, 3 ਸਪੀਡ ਚ ਹੈ ਇਹ।
ਠੀਕ ਹੈ ਜੀ, ਬਹੁਤ ਜ਼ਿਆਦਾ ਘੱਟ ਮਿਲਦਾ ਗਾ ਨਾ ਜਿਹੜਾ।
ਹਾਂ, ਬਹੁਤ ਘੱਟ ਮਿਲਦਾ, ਕੰਮ ਨੂੰ ਨਜ਼ਾਰੇ ਹਾਂ।
ਚੇਂਜਰ ਵਾਲਾ ਗਾ। ਠੀਕ ਆ ਬਾਈ ਜੀ।
ਚੇਂਜਰ ਵਾਲਾ ਗਾ। ਤੇ ਦੁਬਾਰੇ ਫੇਰ ਆਪਾਂ ਕਹਿਣੇ ਆ ਵੀ ਜਿਹੜੇ ਵੀਰ ਨੇ ਟਰੈਕਟਰ ਲੈਣਾ, ਰੋੜੀ ਰੋਡ ਤੇ ਸ਼ੋਰੂਮ ਆਪਣਾ ਪੈਟਰੋਲ ਪੰਪ ਦੇ ਨਾਲ ਆ, ਜਦੋਂ ਮਰਜ਼ੀ ਆ ਜਾਓ।
ਠੀਕ ਹੈ ਬਾਈ ਨਿਰਮਲ।
ਠੀਕ ਆ ਬਾਈ, ਸਤਿ ਸ੍ਰੀ ਅਕਾਲ।
ਚਲੋ ਵੀ ਵੀਡੀਓ ਨੂੰ ਕਰ ਦਿਓ ਲਾਈਕ,
ਹਾਂ, ਜੇ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਤੇ ਜੇ ਕਿਸੇ ਨੂੰ ਕੋਈ ਮੇਰੀ ਗੱਲ ਚੁਭੀ ਵੀ ਜੀ, ਕੋਈ ਬਾਤ ਵੀ ਘੱਟ ਮੁਕਾ ਲਈ, ਤਾਂ ਮੇਰਾ ਨੰਬਰ ਉੱਤੇ ਹੈਗਾ, ਮੈਨੂੰ ਫੋਨ ਕਰ ਲਿਓ। ਸਿੱਧੇ ਜਿਹੇ ਆ, ਹਾਂ, ਸਿੱਧੇ ਜਿਹੇ ਆ, ਫੇਸ ਟੂ ਫੇਸ ਗੱਲ ਕਰੋ, ਚੱਕਰ ਹੀ ਕੋਈ ਨਹੀਂ। ਮਾੜਾ ਕਿਹਨੂੰ ਆਪਾਂ ਕਹਿਣਾ ਨਹੀਂ, ਆਪਾਂ ਚੰਗੀ ਰਾਏ ਦੇਵਾਂਗੇ ਜ਼ਿਮੀਂਦਾਰ ਦੇ ਹੋਣ ਨਾਤੇ। ਸਤਿ ਸ੍ਰੀ ਅਕਾਲ।